we <laughs> ਹਾਂਜੀ ਬਾਬਾ ਕੀ ਨਾਮ ਤੁਹਾਡਾ ਸਰਦਾਰ ਸੁਵਿੰਦਰ ਸਿੰਘ ਤੇ ਇਹ ਟਰੀ ਲੰਗਰ ਲਾ ਰਹੇ ਆ ਅੰਮ੍ਰਿਤਸਰ ਗਮਟਾਲਾ ਬਾਈਪਾਸ ਤੇ ਹਾਂਜੀ ਹਾਂਜੀ ਤੇ ਇਹ ਕਿੰਨਾ ਟਾਈਮ ਹੋ ਗਿਆ ਲੰਗਰ ਲਾਉਂਦੇ ਰੋ ਏ ਸਾਨੂੰ 40 ਸਾਲ ਹੋ ਗਏ 40 ਸਾਲ ਹੋ ਗਏ ਤੇ ਕੋਈ ਸਹਿਯੋਗ ਦਿੰਦਾ ਵਾ ਜਾਂ ਕਿਤਰਾ ਲਾਉਂਦੇ ਜੀ ਇਹ ਆਹ ਸਾਧ ਸੰਗਤ ਦੇ ਸੱਤੇ ਮਹੀਨੇ ਲੱਗਦਾ ਜੀ ਮੈਂ ਸਾਧ ਸੰਗਤ ਦੇ ਇਲਾਕੇ ਵਾਲੇ ਸਹਿਯੋਗ ਕਰਦੇ ਆ ਲੋਕ ਜਿਸ ਤਰ੍ਹਾਂ ਕੋਟੀਆਂ ਵਾਲੇ ਪੁਲਿਸ ਵਾਲੇ ਹੋਏ ਮਲਾਜ਼ਮ ਹੋਏ ਮਲੇ ਇਨਾਂ ਦੇ ਆਸਿਨ ਇਹ ਸਾਰੇ ਸਹਿਯੋਗ ਕਰਦੇ ਆ ਅੱਜ ਲੰਗਰ ਲਗਾਇਆ ਗਿਆ ਵਾ ਇਹ ਕਹੜਾ ਲੰਗਰ ਲਾਇਆ ਅੱਜ ਇਹ ਮਲ ਸਹਿਬ ਜਿਆਦਿਆਂ ਦੇ ਨਾਂ ਤੇ ਲੰਗਰ ਚੱਲਣ ਦੇ ਹਾਂਜੀ ਤੇ ਇਸ ਵਾਰ ਅੱਜ ਪੁੰਨਿਆ ਹੈ ਪੁੰਨਿਆ ਤੇ ਪੱਕਾ ਲੱਗਦਾ ਹੈ ਅੱਛਾ ਜੀ ਤੇ ਜਿੰਨਾ ਚਿਰ ਹਲੇ ਸਹਿਬ ਜਿਆਦਿਆਂ ਦੇ ਠੰਡ ਚ ਦੋ ਮਹੀਨੇ ਲਗਾਤਾਰ ਲੰਗਰ ਜਿਹੜਾ ਇਹਨਾ ਚੱਲਦਾ ਹੈ ਤੇ ਰੋਜ਼ ਸਵੇਰੇ ਇਹ ਲੰਗਰ ਲਉਂਦੇ ਜੀ ਹਾਂਜੀ ਉਹ ਚਾਰਾਂ ਦਾ ਲੰਗਰ ਚਾਰਾਂ ਦਾ ਕਿਆ ਨਾਲ ਰਸ ਹੈ ਬਰੈਡ ਹੋਏ ਜਿਤਨਾ ਕੋ ਚੀਜ਼ ਕੁਛ ਆਪਣੇ ਬਣੋ ਲੈ ਉਹਨੇ ਕੋ ਸੰਗ ਦੀ ਖਾਣਾ ਬੇਨਦੀ ਉਸ ਤਰ੍ਹਾਂ ਬਤਾਈ ਤੇ ਤੁਹਾਡੇ ਨਾਲ ਕਿੰਨੇ ਸੇਵਾਦਾਰਾਂ ਨੇ ਸੇਵਾ ਕਰਦੇ ਆ ਇੱਥੇ ਜਦੋਂ ਚਾਹ ਦਾ ਲੰਗਰ ਹੁੰਦਾ ਫੇਰ ਤਾਂ ਹੀ 2-3 ਜਣੇ ਆਉਂਦੇ ਆ ਹਾਂਜੀ ਜਦੋਂ ਪੁੰਨਿਆ ਹੁੰਦੀ ਆ ਉਸ ਦਿਨ 7-8-9 ਜਣੇ ਹੁੰਦੇ ਆ ਤੇ 10 ਜਣੇ ਹੋ ਜਾਂਦੇ ਲੰਗਰ ਦੇ ਟਾਈਮ ਤੇ ਹਾਂਜੀ ਤੇ ਇਹ ਨਾਲ ਤੁਹਾਡੇ ਸਰਦਾਰ ਅੰਗਰੇਜ਼ ਸਿੰਘ ਜੀ ਆਰਮੀ ਤੋਂ ਰਿਟਾਇਰ ਅਫਸਰ ਨੇ ਵੀ ਨਾਲ ਆਉਂਦੇ ਆ ਹਾਂਜੀ ਹਾਂ ਜਗਰੇ ਸਿੰਘ ਜੀ ਇੱਕ ਵਾਰ ਲਈ ਆਏ ਬਾਕੀ ਮਲੇ ਤੁਰੇ ਆਉਂਦੇ ਹਾਂ ਜਗਰੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ ਵੈਗਰ ਜੀ ਦਾ ਖਾਲਸਾ ਵੈਦੂ ਜਿੱਕੀ ਫਤਿਹ ਸਭ ਤੋਂ ਪਹਿਲਾਂ ਤਾਂ ਇਹ ਮੀਡੀਆ ਵਾਲੇ ਸਰਦਾਰ ਜਗਦੇਵ ਸਿੰਘ ਦਾ ਬਹੁਤ ਧੰਨਵਾਦ ਕਰਦੇ ਆ ਜਿਹੜੇ ਕਿ ਇੱਥੇ ਇਸ ਸਥਾਨ ਦੇ ਉੱਤੇ ਪਹੁੰਚੇ ਨੇ ਵਕਤ ਜੀ ਮੈਂ ਸੂਬੇਦਾਰ ਅੰਗਰੇਜ਼ ਸਿੰਘ ਅਠ ਸਿਕ ਚੜ੍ਹਦੀ ਕਲਾ ਪਟਾਲੀਅਨ ਕਾਰਗਲ ਦੇ ਅਸੀਂ ਉਹ ਯੋਧੇ ਆ ਜਿਨ੍ਹਾਂ ਨੇ ਅਸੀਂ ਕਾਰਗਲ ਦੇ ਵਿੱਚ ਵੀ ਜੰਗ ਲੜੀ ਆ ਔਰ ਉਥੇ ਵੀ ਅਸੀਂ ਮੋਢੇ ਦਾ ਮੋਢਾ ਜੋੜ ਕੇ ਤੇ ਪਾਕਿਸਤਾਨੀਆਂ ਨੂੰ ਅੰਦਰੋਂ ਬਾਹਰ ਕੱਢ ਕੇ ਸੁਟਿਆ ਸੀ ਇੱਥੇ ਵੀ ਹੁਣ ਇਹਨਾਂ ਭਰਾਵਾਂ ਦਾ ਅਸੀਂ ਰੋਜ਼ ਹੀ ਦੇਖਦੇ ਆਂ ਵੀ ਇਹ ਚਾਹ ਦਾ ਲੰਗਰ ਲਾਉਂਦੇ ਆਂ ਛੱਕੇ ਵੀ ਜਾਂਦੇ ਆਂ ਫਿਰ ਪੁੰਨਿਆਂ ਦਾ ਵੀ ਇਹ ਲੰਗਰ ਲਾਉਂਦੇ ਆਂ ਸੇ ਅਸੀਂ ਸੰਗਰਾਂਤ ਤੇ ਵੀ ਲੰਗਰ ਲਾਉਂਦੇ ਨੇ ਇਹ ਤੇ ਹੁਣ ਤੇ ਤੁਹਾਨੂੰ ਪਤਾ ਵੀ ਸ਼ੀਧੀ ਦਿਹਾੜੇ ਚੱਲ ਰਹੇ ਨੇ ਹਰ ਰੋਜ਼ ਚਾਹ ਦੇ ਲੰਗਰ ਬ੍ਰੈਡ ਵਗੈਰਾ ਔਰ ਅੱਜ ਪੁੰਨਿਆਂ ਦਾ ਦਿਹਾੜਾ ਵਾ ਤੇ ਅਸੀਂ ਵੀ ਇਹਨਾਂ ਵੀਰਾਂ ਦੇ ਨਾਲ ਸੰਜੋਗ ਕਰਦੇ ਆ ਮੋਢੇ ਨਾਲ ਮੋਢਾ ਲਾ ਕੇ ਅਸੀਂ ਜਿੰਨਾ ਚਿਰ ਵੈਗਨੂ ਸਾਡੇ ਸਵਾਸ ਦਿੱਤੇ ਆ ਅਸੀਂ ਜ਼ਰੂਰ ਹਾਜ਼ਰੀ ਭਰਾਂਗੇ ਤੇ ਜੋ ਤਿਲ ਫੁੱਲ ਸਾਡੇ ਕੋਲੋਂ ਸਰਦ ਦਾ ਪੁੱਜਦਾ ਹੋਏਗਾ ਉਹ ਵੀ ਇਹੀ ਇਹਨਾਂ ਨੂੰ ਸੰਜੋਗ ਪਾਵਾਂਗੇ ਔਰ ਬਾਕੀ ਅਸੀਂ ਇਸ ਇਲਾਕੇ ਦੀਆਂ ਸੰਗਤਾਂ ਨੂੰ ਜ਼ਰੂਰ ਬੇਨਤੀ ਕਰਦੇ ਆ ਕਿ ਇਹ ਬੜੀ ਇੱਕ ਸੈਂਟਰ ਜਗ੍ਹਾ ਵਾ ਇਥੋਂ ਅੰਮ੍ਰਿਤਸਰ ਨੂੰ ਆਉਣ ਵਾਲੀਆਂ ਸੰਗਤਾਂ ਵੀ ਆਉਂਦੀਆਂ ਨੇ ਔਰ ਅੰਮ੍ਰਿਤਸਰ ਤੋਂ ਬਾਹਰ ਨਿਕਲਣ ਵਾਲੀਆਂ ਸੰਗਤਾਂ ਵੀ ਜਾਂਦੀਆਂ ਨੇ ਤੇ ਸਾਰੀਆਂ ਇਥੇ ਪ੍ਰਸ਼ਾਦਾ ਪਾਣੀ ਛੱਕੇ ਜਾਣ ਚਾਹ ਪਾਣੀ ਛੱਕੇ ਜਾਣ ਠੰਡ ਦੇ ਟਾਈਮ ਨੇ ਔਰ ਆਪਣਾ ਆਪਣਾ ਕੀਮਤੀ ਸਮਾਂ ਕੱਢ ਕੇ ਇਥੇ ਸੇਵਾ ਵੀ ਕਰਨ ਤੇ ਇਥੇ ਆਪਣਾ ਜੋ ਦਸਵੰਦ ਗੁਰੂ ਨਾਨਕ ਦੇਵ ਨੇ ਕੱਢਿਆ ਸੀ ਉਹ ਵੀ ਆਪਣਾ ਪਾ ਕੇ ਜਾਣ ਇੰਨੀ ਸਾਡੀਆਂ ਬੇਨਤੀਆਂ ਵੈਲਕਮ ਜੀ ਕਾ ਖਾਲਸਾ ਵੈਲਕਮ ਜੀ ਬੰਦੇ ਜੀ ਸਰਦਾਰ ਜੀ ਆਪਣਾ ਨਾਮ ਦੱਸੋ ਜਰਨਾ ਸਿੰਘ ਤੇ ਕਿੱਥੋਂ ਰਿਟਾਇਰ ਹੋ ਜੇ ਮੈਂ ਫਿਰਵਾ ਸਾਧ ਤੋਂ ਰਿਟਾਇਰ ਹੋਣ ਮੈਂ ਜੇ ਐਡਵਰਡ ਐਡਮਾਈਟਰ ਜੀ ਹਾਂਜੀ ਤੇ ਅੱਜ ਸੇਵਾ ਜੇ ਤਰੀ ਸੇਵਾ ਕਰ ਰਹੇ ਜੇ ਹਾਂਜੀ ਮੈਂ ਲੋ ਸੇਵਾ ਕਰਦਾ ਪਿੱਛੇ ਮੇਰੇ ਨਾਲ ਜੀ 2 ਮਿੰਟ ਲਗਾਤਾਰ ਚਾਹ ਦਾ ਲੰਗਰ ਉਹਨਿਆਂ ਤੇ ਸੰਗਰਾਮ ਤੇ ਵਰਲੇ ਮੱਲੇ ਕਰਕੇ ਲੰਗਰ ਤੇ ਇਹ ਮੇਨ 에ਰਪੋਰਟ ਰੋਡ ਨਾਲ ਪੈਂਦਾ ਵਾ 에ਰਪੋਰਟ ਰੋਡ ਹਾਂਜੀ ਹਾਂਜੀ ਲਾਡਾ ਰੋਡ 에ਰਪੋਰਟ ਰੋਡ ਠੀਕ ਹੈ ਜੀ ਮਿਹਰਬਾਨੀ